ਮੈਂ ਜਗਮੋਹਨ ਮੱਲੀ ਫਰੋਮ ਬਰੈਂਪਟਨ। ਸੋ ਕੱਲ੍ਹ ਜੋ ਰਾਮ ਮੰਦਰ ਨਾਲ ਸੰਬੰਧਿਤ ਸਮਾਰੋਹ ਹੋਏ ਨੇ, ਤੋ ਬਹੁਤ ਸ਼ਾਂਤੀਪੂਰਵਕ ਗੁਰਦਾਸਪੁਰ ਜ਼ਿਲ੍ਹੇ ਵਿੱਚ ਸਮਾਰੋਹ ਹੋਏ ਨੇ ਔਰ ਕੋਈ ਵੀ ਇੱਕ ਵੀ ਦੁਰਘਟਨਾ ਵੇਖਣ ਨੂੰ ਨਹੀਂ ਮਿਲੀ ਜਾਂ ਸੁਣਨ ਨੂੰ ਨਹੀਂ ਮਿਲੀ। ਇਹ ਸਾਰੀ ਵਧਾਈ ਦੇ ਪਾਤਰ ਆਪਣੇ ਕਮਾਂਡੈਂਟ ਪੁਲਿਸ ਦੇ ਐਸਐਸਪੀ ਹਰੀਸ਼ ਦਿਆਮਾ ਜੀ ਹਨ। ਸੋ ਉਹਨਾਂ ਦੀ ਪੂਰੀ ਟੀਮ ਕੱਲ੍ਹ ਗਸ਼ਤਾਂ ਦੀਆਂ ਟੁਕੜੀਆਂ ਬਣਾ ਬਣਾ ਕੇ ਸ਼ਹਿਰਾਂ ਵਿੱਚ, ਪਿੰਡਾਂ ਵਿੱਚ ਘੁੰਮ ਰਹੇ ਸੀ ਔਰ ਲੋਕ ਆਪਣੇ ਆਪ ਨੂੰ ਬਹੁਤ ਸੁਰੱਖਿਆ ਫੀਲ ਕਰ ਰਹੇ ਸੀਗੇ। ਸੋ ਹਰੀਸ਼ ਦਿਆਮਾ ਜੀ ਅਤੇ ਉਹਨਾਂ ਦੀ ਪੂਰੀ ਟੀਮ ਇਸ ਵਧਾਈ ਦੀ ਪਾਤਰ ਹੈ ਔਰ ਲੋਕ ਉਹਨਾਂ ਤੋਂ ਬਹੁਤ ਸੰਤੁਸ਼ਟ ਹਨ। ਔਰ ਅਸੀਂ ਆਈਪੀਐਸ ਆਫੀਸਰ ਐਸਐਸਪੀ ਸ਼੍ਰੀ ਹਰੀਸ਼ ਦਿਆਮਾ ਜੀ, ਓਮ ਪ੍ਰਕਾਸ਼, ਅੱਗੇ ਵੀ ਉਹਨਾਂ ਤੋਂ ਆਸ ਕਰਦੇ ਹਾਂ ਭਈ ਇੱਦਾਂ ਦੇ ਧਾਰਮਿਕ ਸਮਾਰੋਹਾਂ ਵਿੱਚ ਉਹ ਆਪਣਾ ਪੂਰਾ ਸੁਰੱਖਿਆ ਲੋਕਾਂ ਨੂੰ ਮੁਹੱਈਆ ਕਰਨਗੇ ਔਰ ਸਾਰੇ ਲੋਕ ਇਹਨਾਂ ਤੋਂ ਬਹੁਤ ਖੁਸ਼ ਹਨ।